ਸ਼ਾਲ ਸੂਟ ਦਾ ਨਵਾਂ ਆਰਟੀਕਲ ਇੱਕ ਹੋਰ ਆ ਗਿਆ ਜੀ ਆਪਣੇ ਕੋਲ। ਡਿਜ਼ਾਈਨ ਚੈੱਕ ਕਰੋ ਜੀ, ਬੜਾ ਪਿਆਰਾ ਆਰਟੀਕਲ ਹੈ। ਦੇਖੋ ਕਿੰਨਾ ਸੋਹਣਾ ਬਣਾਇਆ, ਫਲਾਵਰ ਵਗੈਰਾ ਤੋਂ ਹਟ ਕੇ ਡਿਜ਼ਾਈਨ ਹੈ ਜੀ। ਕੰਟਰਾਸਟ ਦੇ ਵਿੱਚ ਸਲਵਾਰ ਰਹੂਗੀ, ਨਾਲ ਹੈਗਾ ਜੀ ਸ਼ਾਲ, ਪਿਓਰ ਪਸ਼ਮੀਨਾ ਕੱਪੜਾ। ਬਾਜ਼ਾਰ ਦੇ ਵਿੱਚ ਵਿਕ ਰਿਹਾ 1000 ਰੁਪਏ ਜੀ, ਆਪਣੇ ਆਫਰ ਦੇ ਵਿੱਚ ਰੱਖਿਆ 500 ਰੁਪਇਆ। ਲਓ ਜੀ, ਰੰਗ ਚੈੱਕ ਕਰ ਲਓ, ਬੜੇ ਸੋਹਣੇ ਰੰਗ ਨੇ ਜੀ। ਜਲਦੀ ਜਲਦੀ ਆਰਡਰ ਕਨਫਰਮ ਕਰਾ ਲਓ। ਮੋਬਾਈਲ ਨੰਬਰ ਸਕਰੀਨ ਦੇ ਉੱਪਰ ਮੈਂਸ਼ਨ ਹੈ ਜੀ। ਬਹੁਤ ਪਿਆਰਾ ਆਰਟੀਕਲ ਹੈ, ਪਿਓਰ ਪਸ਼ਮੀਨਾ ਕੱਪੜਾ ਰਹੂਗਾ, ਹੈਵੀ ਕੱਪੜਾ ਪੂਰਾ, 500 ਰੁਪਏ ਦੇ ਵਿੱਚ। ਅਲੀ ਸ਼ੇਰ ਵਾਲਿਆਂ ਨੇ ਲਾ ਰੱਖੀ ਜੀ ਲੋਹੜੀ ਸੇਲ ਮੇਲਾ, ਥਾਣਾ ਰੋਡ ਭਿੱਖੀ ਤੇ ਜੀ। ਲਓ ਜੀ, ਚਾਰ ਰੰਗ, ਚਾਰ ਹੀ ਪੂਰੇ ਸੋਹਣੇ, 500 ਰੁਪਏ ਦੇ ਵਿੱਚ। 50 ਰੁਪਏ ਰਹੂ ਸ਼ਿਪਿੰਗ ਇੱਕ ਸੂਟ ਦੀ, ਦੋ ਸੂਟਾਂ ਤੇ 100 ਰੁਪਏ ਸ਼ਿਪਿੰਗ ਜੀ। ਲਓ ਜੀ, ਚਾਰ ਹੀ ਰੰਗ ਪੂਰੇ ਸੋਹਣੇ ਨੇ ਜੀ। ਜਲਦੀ ਜਲਦੀ ਆਰਡਰ ਕਰ ਦਿਓ। ਅਲੀ ਸ਼ੇਰ ਵਾਲਿਆਂ ਨੇ ਧੂਮਾਂ ਪਾ ਰੱਖੀਆਂ ਨੇ ਜੀ ਸ਼ਾਲ ਸੂਟ ਦੀਆਂ। ਲਓ ਜੀ, ਚੌਥਾ ਰੰਗ ਗ੍ਰੀਨ ਕਲਰ ਆ ਗਿਆ। ਬਹੁਤ ਹੀ ਪਿਆਰਾ ਕੱਪੜਾ, ਹੈਵੀ ਸਟੱਫ ਹੈ ਪਸ਼ਮੀਨੇ ਦਾ, 500 ਰੁਪਏ ਦੇ ਵਿੱਚ। ਜਲਦੀ ਜਲਦੀ ਆਰਡਰ ਕਨਫਰਮ ਕਰਾ ਦਿਓ ਜੀ। ਲਓ ਜੀ।